ਉਹ ਲੋਕ ਜਿਨ੍ਹਾਂ ਨੇ ਟਰੈਕਟਰਾਂ ਤੇ ਚੜ੍ਹ ਕੇ ਟਰਾਲੀਆਂ ਪਾਸੇ ਕਰੀਆਂ, ਉਹ ਕਿਹਨਾਂ ਦੇ ਵੱਲੋਂ ਬੁਲਾਏ ਗਏ? ਉਹ ਸੱਤਾ ਧਿਰ ਦੇ ਵੱਲੋਂ ਬੁਲਾਏ ਗਏ। ਤੇ ਜੇ ਉਹ ਅਸਲ ਦੇ ਵਿੱਚ ਕਿਸਾਨ ਸੀ ਤਾਂ ਫਿਰ ਉਸ ਦਿਨ ਉਹ ਲੋਕ ਆਪਣੇ ਮੂੰਹਾਂ ਤੇ ਰੁਮਾਲ ਬੰਨ੍ਹ ਕੇ ਟਰਾਲੀਆਂ ਨੂੰ ਘੜੀਸ ਕੇ ਕਿਉਂ ਲਿਜਾ ਕੇ ਵਾਸੇ ਖਾਲੀ ਵਾਹਣ ਦੇ ਵਿੱਚ ਸਿੱਟ ਰਹੇ ਸੀ? ਤਾਂ ਉਹ ਜਦੋਂ ਉਸ ਵਰਕਸ਼ਾਪ ਦੇ ਵਿੱਚ ਜਾਂਦੇ ਨੇ ਤਾਂ ਦੇਖਦੇ ਨੇ ਤੇ ਟਰਾਲੀ ਦੀ ਡਹੀ ਮਿਲਦੀ। ਫਿਰ ਥੋੜਾ ਜਿਹਾ ਅੱਗੇ ਜਾਂਦੇ ਨੇ, ਘਾਹ ਦੇ ਵਿੱਚ ਚਾਰ ਟਾਇਰ ਰਿੰਮਾਂ ਸਮੇਤ ਉੱਥੇ ਪਏ ਹੁੰਦੇ। ਜਦੋਂ ਉੱਥੇ ਜਾ ਕੇ ਮਿਲਾਇਆ ਜਾਂਦਾ ਤਾਂ ਉਹ ਫਿਰ ਉਹੀ ਟਰਾਲੀ ਹੁੰਦੀ ਆ ਜਿਹੜੀ ਟਰਾਲੀ ਸ਼ੰਭੂ ਬਾਰਡਰ ਤੋਂ ਚੋਰੀ ਹੋਈ, ਚੋਰੀ ਕੀਤੀ ਗਈ ਜਾਂ ਫਿਰ ਧੱਕੇ ਦੇ ਨਾਲ ਲਿਆਂਦੀ ਗਈ ਕਿ ਹੁਣ ਕਿਹੜਾ ਕੋਈ ਭਾਈ ਉਹਦਾ ਬਾਬੂ ਹੈਗਾ। ਟਰਾਲੀਆਂ ਦੀ ਵੱਢ ਟੁੱਕ ਦੇ ਇਕੱਲੇ ਉਹ ਚਾਰ ਟਰਾਲੀਆਂ ਦੇ ਟਾਇਰ ਹੀ ਕਿਉਂ ਮਿਲਦੇ ਨੇ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ ਤੋਂ ਆਈਆਂ ਹੋਈਆਂ? ਇੱਕ ਬਲੈਰੋ ਗੱਡੀ ਤੇ ਪੰਕਜ ਪੱਪੂ ਹੋਰੀ ਜਾਂਦੇ ਨੇ ਤੇ ਪੰਕਜ ਪੱਪੂ ਨੇ ਉੱਥੇ ਜਾਣ ਵੇਲੇ ਕਿਹੜੇ-ਕਿਹੜੇ ਢਾਬਿਆਂ ਤੇ ਰੁਕ ਕੇ ਖਾਣਾ ਖਾਧਾ, ਕਹਿੰਦੇ ਇੱਥੋਂ ਤੱਕ ਦੇ ਸਬੂਤ ਵੀ ਅਸੀਂ ਦੇ ਦਾਂਗੇ। ਤੇ ਜਿਹੜੇ ਪੰਕਜ ਪੱਪੂ ਨੇ ਉਹ ਵੀ ਕਹਿੰਦੇ ਆਮ ਆਦਮੀ ਪਾਰਟੀ ਦੇ, ਜਿਵੇਂ ਹੁਣ ਆਖੀਏ ਕਿ ਇੱਕ ਸ਼ਹਿਰਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਿਰਕੱਢ ਆਗੂ, ਸਿਰਕੱਢ ਲੀਡਰ ਹੁੰਦੇ ਨੇ, ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਆਪਣੇ ਭਮੱਕੜ ਵੀ ਕਹਿ ਦਿੰਦੇ ਨੇ, ਪੰਕਜ ਪੱਪੂ ਵੀ ਕਹਿੰਦੇ ਕਿ ਉਹੀ ਨੇ। ਕਿਸੇ ਕਿਸਾਨ ਦੀ ਟਰਾਲੀ ਜਿਹੜੀ ਹੈਗੀ ਉਹ ਮਿਲਦੀ ਆ, ਟਰਾਲੀ ਦਾ ਸਮਾਨ ਮਿਲਦਾ, ਤਾਂ ਉਹਦੇ ਤੱਕ ਪਹੁੰਚਿਆ ਕਿਵੇਂ, ਉਹ ਕਿਹੜੀ ਕੜੀ ਜਿਹੜੀ ਹੈਗੀ ਉਹ ਜੁੜਦੀ, ਉਹਦੀ ਤਾਂ ਸਪਸ਼ਟ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ ਨਾ। ਤਾਂ ਫਿਰ ਉਹ ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿਉਂ ਨਹੀਂ ਕਰਦੇ? ਕਿਉਂ ਯਾਰ ਟਰਾਲੀ ਚੋਰ ਦੇ ਟੈਗ ਲਵਾਈ ਜਾਂਦੇ ਹੋ?
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਸ਼ੰਭੂ ਖਨੌਰੀ ਮੋਰਚੇ ਨੂੰ ਬੀਤੇ ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਜੋ ਸਰਕਾਰ ਦੇ ਵੱਲੋਂ ਇਹ ਮੋਰਚਾ ਚੁਕਵਾਇਆ ਗਿਆ ਸੀ। ਉੱਥੋਂ ਕਿਸਾਨਾਂ ਦਾ ਕਾਫੀ ਵੱਡੇ ਪੱਧਰ ਤੇ ਸਮਾਨ ਚੋਰੀ ਹੋਇਆ। ਇਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ ਵੀ ਕਾਫੀ ਦੋਸ਼ ਲੱਗੇ ਕਿ ਇਹ ਸਮਾਨ ਉਹਨਾਂ ਨੇ ਚੋਰੀ ਕੀਤਾ। ਸਰਕਾਰ ਦੇ ਨੁਮਾਇੰਦਿਆਂ ਤੇ ਵੀ ਕਾਫੀ ਸਵਾਲ ਚੁੱਕੇ ਗਏ, ਪਰ ਬੀਤੀ ਰਾਤ ਨਾਭਾ ਦੇ ਵਿੱਚ ਦੋ ਟਰਾਲੀਆਂ ਦਾ ਸਮਾਨ ਮਿਲਿਆ। ਇਹ ਵੀ ਇਲਜ਼ਾਮ ਆਪ ਆਗੂਆਂ ਤੇ ਲਗਾਏ ਗਏ ਨੇ। ਉਸੇ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਬਾਈ jass grewal. ਬਾਈ ਜੀ, ਕਿਵੇਂ ਦੇਖਦੇ ਹੋ ਇਹ ਮੋਰਚਾ ਚੁਕਵਾਏ ਨੂੰ ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਕਿਸਾਨਾਂ ਦਾ ਸਮਾਨ ਹਾਲੇ ਤੱਕ ਪੂਰਾ ਨਹੀਂ ਹੋਇਆ, ਜੋ ਹੌਲੀ ਹੌਲੀ ਕਰਕੇ ਇਹ ਮਿਲ ਰਿਹਾ, ਜੋ ਚੋਰੀ ਹੋਇਆ ਸੀ ਸਮਾਨ?
ਜੇ ਆਪਾਂ ਉੱਨੀ ਵੀਹ ਮਾਰਚ ਦੀ ਗੱਲ ਕਰੀਏ, ਜਦੋਂ ਇਹ ਮੋਰਚਾ ਉਠਾਇਆ ਜਾਂਦਾ, ਉਸ ਸਮੇਂ ਦੌਰਾਨ ਅਸੀਂ ਵੀ ਉੱਥੇ ਸੀ, ਕਵਰੇਜ ਕਰਨ ਦੇ ਲਈ ਗਏ ਸੀ। ਉਦੋਂ ਬਹੁਤ ਸਮਾਨ ਐਸਾ ਸੀ ਜਿਹੜਾ ਚੁੱਕਿਆ ਗਿਆ, ਜਿਹਦੇ 'ਚ ਖੁਦ ਅਸੀਂ ਆਪ ਖੁਦ ਵੀ ਦੇਖਿਆ ਕਿ ਪੁਲਿਸ ਮੁਲਾਜ਼ਮ ਵੀ ਕੁਝ ਸਮਾਨ ਜਿਹੜਾ ਹੈਗਾ ਉਹ ਚੁੱਕ ਕੇ ਗੱਡੀ ਦੇ ਵਿੱਚ ਰੱਖੀ ਜਾਂਦੇ ਸੀ। ਬਹੁਤ ਕੁਝ ਐਸਾ ਜਿਹੜਾ ਹੈਗਾ ਉਸ ਵੇਲੇ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਤਾਂ ਫਿਰ ਸਭ ਗੱਲ ਜੱਗ ਜ਼ਾਹਰੀ ਹੋ ਗਈ, ਕਿਸ ਤਰ੍ਹਾਂ ਦੇ ਨਾਲ ਕਿਸਾਨ ਆਗੂਆਂ ਦੇ ਵੱਲੋਂ ਦੱਸਿਆ, ਕਿਸ ਤਰ੍ਹਾਂ ਦੇ ਨਾਲ ਵੀਡੀਓ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਵੱਡੀ ਗੱਲ ਉਦੋਂ ਕੀ ਸੀ ਕਿ ਉਦੋਂ ਜਿਹੜੀਆਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਸੀ, ਜਦੋਂ ਉਹ ਮੋਰਚਾ ਉਠਾਇਆ ਜਾਂਦਾ, ਕਿਉਂਕਿ ਕਿਸਾਨ ਆਗੂ ਤਾਂ ਮੀਟਿੰਗ ਤੇ ਸੀ, ਉਹਨਾਂ ਨੂੰ ਉੱਥੋਂ ਹੀ ਜਿਹੜਾ ਹੈਗਾ ਘੇਰ ਲਿਆ ਜਾਂਦਾ, ਉੱਥੇ ਹੀ ਅਰੈਸਟ ਕਰ ਲਿਆ ਜਾਂਦਾ। ਹੁਣ ਜਿੰਨੇ ਕੁ ਕਿਸਾਨ ਉੱਥੇ ਬੈਠੇ ਸੀ, ਹਾਲਾਂਕਿ ਚਾਹੇ ਕਿਸਾਨਾਂ ਦੀ ਗਿਣਤੀ ਹੋ ਸਕਦਾ ਬਹੁਤ ਘੱਟ ਹੋਵੇ, ਪਰ ਉੱਥੇ ਕਿਸਾਨਾਂ ਨੇ ਆਪਦੇ ਘਰ ਪਾਏ ਹੋਏ ਸੀ, ਜਿਵੇਂ ਆਰਜੀ ਟਾਈਪ ਦੇ ਵਿੱਚ, ਜਿਵੇਂ ਜਿਸ ਤਰ੍ਹਾਂ ਦਿੱਲੀ ਅੰਦੋਲਨ ਵੇਲੇ ਸੀ ਉਹ ਘਰ ਪਾਏ ਸੀ, ਤੇ ਬਹੁਤਿਆਂ ਨੇ ਆਪਣੇ ਟਰੈਕਟਰ ਟਰੋਲੀਆਂ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪਣੇ ਲਾਇਆ ਹੋਇਆ ਸੀ ਤੰਬੂ, ਉਹਦੇ ਵਿੱਚ ਹੀ ਉਹ ਬੈਠਦੇ ਸੀ। ਮਤਲਬ ਬਹੁਤੀਆਂ ਟਰੈਕਟਰ ਟਰਾਲੀਆਂ ਉੱਥੇ ਸੀ। ਬਹੁਤੇ ਕਿਸਾਨ ਇਹ ਸੀ ਕਿ ਆਪਣੀਆਂ ਟਰੈਕਟਰ ਟਰਾਲੀਆਂ ਇੱਕ ਵਾਰ ਲੈ ਗਏ, ਟਰੈਕਟਰ ਉੱਥੇ ਖੜ੍ਹੇ ਨੇ, ਟਰਾਲੀ ਉੱਥੇ ਖੜ੍ਹੀ ਆ, ਆਪ ਪਿੰਡ ਆ ਜਾਂਦੇ ਸੀ, ਗੇੜਾ ਮਾਰਦੇ ਸੀ, ਫਿਰ ਚੱਲ ਜਾਂਦੇ ਸੀ, ਗੇੜਾ ਮਾਰਦੇ ਸੀ, ਫਿਰ ਚੱਲ ਜਾਂਦੇ। ਤਾਂ ਵੱਡੀ ਗਿਣਤੀ ਦੇ ਵਿੱਚ ਦੋਹਾਂ ਮੋਰਚਿਆਂ ਦੇ ਉੱਪਰ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਖੜੀਆਂ ਸੀ। ਹੁਣ ਇਹ ਵੀ ਸੀ ਕਿ ਬਹੁਤੇ ਕਿਸਾਨ ਜਿਨ੍ਹਾਂ ਦੀਆਂ ਟਰੈਕਟਰ ਟਰਾਲੀਆਂ ਖੜੀਆਂ ਸੀ ਉਹ ਉੱਥੇ ਨਹੀਂ ਸੀ, ਬਹੁਤੇ ਨਹੀਂ ਸੀ। ਹਫਸੀ ਜਿਵੇਂ ਹੁਣ ਇਹ ਹੁੰਦਾ ਨਾ ਕਿ ਪਿੰਡ ਦੇ ਵਿੱਚੋਂ ਤਿੰਨ ਟਰੈਕਟਰ ਜਾਂ ਦੋ ਟਰੈਕਟਰ ਜਾਂ ਟਰਾਲੀਆਂ ਹੈਗੀਆਂ, ਤਾਂ ਇਹ ਪਿੰਡ ਦਾ ਕੋਈ ਇੱਕ ਬੰਦੇ ਦੀ ਜ਼ਿੰਮਾ ਵੀ ਯਾਰ ਸੱਤ ਕੁ ਦਿਨ ਤੂੰ ਰਹਿ ਲਾ, ਸੱਤ ਕੁ ਦਿਨ ਹੋਰ ਆਜੂ ਉਦੋਂ ਤੂੰ, ਤਾਂ ਮਤਲਬ ਉਹਦਾ ਜ਼ਿੰਮਾ ਹੁੰਦਾ ਸੀ ਕਿ ਯਾਰ ਨਿਗਰਾਨੀ ਰੱਖਣੀ ਆ, ਵੀ ਹੁੰਦਾ ਹੀ ਆ ਕਿ ਯਾਰ ਨਿਗਰਾਨੀ ਰੱਖਣੀ ਆ, ਮਹਿੰਗੇ ਟਰੈਕਟਰ ਟਰਾਲੀ ਸੀ, ਤਾਂ ਐਸਾ ਕੁਝ ਸੀ। ਪਰ ਜਦੋਂ ਉਹ ਮੋਰਚਾ ਉਠਾਇਆ ਜਾਂਦਾ ਆ ਤਾਂ ਉਦੋਂ, ਕਿਉਂਕਿ ਉਦੋਂ ਤਾਂ ਜਿਸ ਤਰ੍ਹਾਂ ਦੇ ਨਾਲ ਪੁਲਿਸ ਪੈਂਦੀ ਆ, ਜਿਸ ਤਰ੍ਹਾਂ ਦੇ ਨਾਲ ਘੇਰਾਬੰਦੀ ਹੁੰਦੀ ਆ, ਜਿਵੇਂ ਕੋਈ ਅੱਤਵਾਦੀ ਕੋਈ ਟੈਰਰਿਸਟ ਨੂੰ ਫੜਨ ਦੇ ਲਈ ਘੇਰਾਬੰਦੀ ਹੁੰਦੀ ਆ, ਐਵੇਂ ਘੇਰਾਬੰਦੀ ਕਿਸਾਨਾਂ ਦੀ ਜਿਹੜੀ ਹੈਗੀ ਆ ਹੋਈ, ਤਾਂ ਉਦੋਂ ਤਾਂ ਕਿਸਾਨਾਂ ਨੂੰ ਇਹ ਸਮਝ ਹੀ ਨਹੀਂ ਆਈ ਕਿ ਯਾਰ ਇਹ ਹੋ ਕੀ ਗਿਆ, ਇਹ ਹੋ ਕੀ ਰਿਹਾ। ਤਾਂ ਉਦੋਂ ਜਿੰਨਾ ਸੀ ਉਹਨੂੰ ਕਿਹਾ ਗਿਆ ਕਿ ਜਲਦੀ ਤੋਂ ਜਲਦੀ ਤੁਸੀਂ ਭਾਈ ਇੱਥੋਂ ਆਪਦਾ ਚਲੇ ਜਾਓ, ਇੱਥੋਂ ਖਾਲੀ ਕਰੋ। ਹੁਣ ਜਿਹਦੇ ਤੋਂ ਜਿੰਨਾ ਕੁ ਸਮਾਨ ਆਪਦਾ ਚੁੱਕਿਆ ਜਾਂਦਾ ਸੀ ਉਹਨੇ ਉਨਾ ਕੁ ਸਮਾਨ ਹੀ ਚੁੱਕਿਆ, ਤੇ ਜਿਹਦਾ ਭਾਈ ਜਿਹੜਾ ਤਾਂ ਟਰੈਕਟਰ ਦਾ ਮਾਲਕ ਉੱਥੇ ਸੀਗਾ ਤਾਂ ਉਹਨੇ ਤਾਂ ਆਪਦਾ ਟਰੈਕਟਰ ਟਰੁਕਟਰ ਹੋ ਸਕਦਾ ਵੀ ਸੈਲਫ ਮਾਰ ਕੇ ਆਪਦਾ ਅੱਗੇ ਪਿੱਛੇ ਕਰ ਲਿਆ ਹੋਵੇ, ਪਰ ਉਹ ਉਦੋਂ ਖੜੇ ਵੀ ਟਰੈਕਟਰ ਇਸ ਹਾਲਾਤ ਸੀ, ਉਹਨੂੰ ਰੱਸੀਆਂ ਰੁੱਸੀਆਂ ਬੰਨੀਆਂ, ਪਤਾ ਨਹੀਂ ਕੀ ਕੁਝ ਬੰਨਿਆ ਪਿਆ, ਇੱਦਾਂ ਇੱਕ ਮਤਲਬ ਦੋ ਦੋ ਟਰਾਲੀਆਂ ਨੂੰ ਮਿਲਾ ਕੇ ਘਰ ਦੀ ਤਰ੍ਹਾਂ ਸਭ ਬਣਾਇਆ ਹੋਇਆ ਸੀ। ਤਾਂ ਐਸਾ ਕੁਝ ਜਿਹੜਾ ਹੈਗਾ ਉਦੋਂ ਸੀਗਾ। ਹੁਣ ਉਦੋਂ ਜਿਹੜਾ ਜਦੋਂ ਮੋਰਚਾ ਇਹ ਉਖਾੜਿਆ ਜਾਂਦਾ, ਮੋਰਚਾ ਉਠਾਇਆ ਜਾਂਦਾ ਆ, ਤਾਂ ਉਦੋਂ ਦੇਖਿਆ ਕੀ ਗਿਆ, ਜਿਹੜਾ ਕਿ ਜਿਹਦੇ ਅਸੀਂ ਚਸ਼ਮਦੀਦ ਗਵਾਹ ਆਂ, ਦੇਖਿਆ ਕੀ ਗਿਆ, ਟਰੈਕਟਰ ਬੁਲਾਏ ਗਏ, ਨੇੜਲੇ ਪਿੰਡਾਂ ਤੋਂ ਬੁਲਾਏ ਗਏ, ਕਿੱਥੋਂ ਬੁਲਾਏ ਗਏ ਉਹ ਵੱਖਰੀ ਗੱਲ ਆ, ਪਰ ਹੈ ਇਹ ਵੀ ਪਤਾ ਲੱਗਾ ਕਿ ਨੇੜਲੇ ਪਿੰਡਾਂ ਦੇ ਬਹੁਤੇ ਪਿੰਡਾਂ ਦੇ ਸਰਪੰਚਾਂ ਸਰਪੰਚਾਂ ਨੂੰ ਦਬਕੇ ਮਾਰ ਕੇ ਉੱਥੋਂ ਬੁਲਾਏ ਗਏ। ਹੁਣ ਜਿਹੜੇ ਨਾਭੇ ਵਾਲੇ ਮਸਲੇ ਦੀ ਆਪਾਂ ਗੱਲ ਕਰਦੇ ਹਾਂ, ਕਿਹਾ ਤਾਂ ਇਹ ਵੀ ਜਾ ਰਿਹਾ, ਇਲਜ਼ਾਮ ਤਾਂ ਇਹ ਵੀ ਨੇ ਕਿ ਨਗਰ ਕੌਂਸਲ ਨਾਭਾ ਤੋਂ ਦੋ ਟਰੈਕਟਰ, ਪ੍ਰੀਤ ਟਰੈਕਟਰ ਨੇ ਜਿਹੜੇ ਉਸ ਦਿਨ ਸ਼ੰਭੂ ਮੋਰਚੇ ਤੇ ਜਾਂਦੇ ਨੇ, ਤੇ ਜਿਹੜੇ ਵੀਹ ਤਰੀਕ ਨੂੰ ਦੋ ਟਰਾਲੀਆਂ ਨਾਭੇ ਦੇ ਵਿੱਚ ਆਉਂਦੀਆਂ ਨੇ। ਹਾਲਾਂਕਿ ਜਦੋਂ ਟਰਾਲੀਆਂ ਨਾਭੇ ਦੇ ਵਿੱਚ ਆਈਆਂ ਉਸ ਤੋਂ ਬਾਅਦ ਇਹ ਨਹੀਂ ਪਤਾ ਲੱਗਾ ਕਿ ਟਰਾਲੀਆਂ ਕਿੱਧਰ ਹੈ ਕਿੱਧਰ ਨਹੀਂ, ਪਰ ਇੰਨਾ ਜ਼ਰੂਰ ਪਤਾ ਲੱਗਾ ਕਿ ਦੋ ਟਰਾਲੀਆਂ ਨਾਭੇ ਦੇ ਵਿੱਚ ਪਹੁੰਚਦੀਆਂ ਜ਼ਰੂਰ ਆ। ਹੁਣ ਭਾਈ ਜਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਸੋਰਸ ਹੁੰਦੇ ਆ ਤਾਂ ਉਸ ਤਰ੍ਹਾਂ ਦੇ ਨਾਲ ਫਿਰ ਕਿਸਾਨ ਆਗੂਆਂ ਨੇ ਵੀ ਐਡਾ ਅੰਦੋਲਨ ਲੜਿਆ, ਫਿਰ ਸੋਰਸ ਤਾਂ ਇਹਨਾਂ ਦੇ ਵੀ ਨੇ, ਤਾਂ ਫਿਰ ਇਹਨਾਂ ਨੇ ਵੀ ਆਪਦੇ ਸੋਰਸ ਲਾਏ ਕਿ ਯਾਰ ਪਤਾ ਕਰੋ ਕਿ ਟਰਾਲੀਆਂ ਆਈਆਂ ਨੇ ਤਾਂ ਕਿੱਧਰ ਗਈਆਂ। ਚਲੋ ਉਹ ਅੱਗੇ ਅੱਗੇ ਪੁਸ਼ਤ ਪਨਾਹੀ ਹੁੰਦੀ ਰਹੀ। ਹੁਣ ਮੋਰਚੇ ਵਾਲੇ ਦਿਨ ਦੀ ਗੱਲ ਕਰੀਏ, ਜਿਵੇਂ ਇਹਨਾਂ ਦੇ ਵੱਲੋਂ ਕਿਹਾ ਅੱਜ ਕਿਸਾਨ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਹੋਰਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ, ਜਿਵੇਂ ਉਹਨਾਂ ਨੇ ਵੀ ਕਿਹਾ ਕਿ ਉਹ ਡਰਾਈਵਰ ਜਿਹੜੇ ਸੀ ਉਹ ਇੱਥੋਂ ਜਾਂਦੇ ਨੇ, ਉਹ ਨਗਰ ਕੌਂਸਲ ਦੇ ਹੁੰਦੇ ਨੇ, ਤਾਂ ਇਹਦੇ 'ਚ ਕੋਈ ਦੁਚਿੱਤੀ ਨਹੀਂ ਹੋਣੀ ਚਾਹੀਦੀ ਜਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੋਣੀ ਚਾਹੀਦੀ ਕਿ ਐਸਾ ਕੁਝ ਉਹਦੇ ਨਹੀਂ ਹੋਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਉਸ ਦਿਨ ਟਰਾਲੀਆਂ ਨੂੰ ਘੜੀਸਦਿਆਂ ਹੋਇਆਂ ਦੇਖਿਆ ਗਿਆ ਤਾਂ ਉਹ ਪਤਾ ਕੀ ਸੀ, ਮਤਲਬ ਬਹੁਤੀਆਂ ਟਰਾਲੀਆਂ ਇਹ ਸੀ ਕਿ ਟਰੈਕਟਰ ਜਾਂਦੇ ਸੀ ਬਹੁਤ ਤੇਜ਼ ਰਫ਼ਤਾਰ ਦੇ ਵਿੱਚ, ਕਿਉਂਕਿ ਉਸ ਦਿਨ ਇਹ ਸੀਗਾ ਕਿ ਇਹ ਪੂਰੇ ਦਾ ਪੂਰਾ ਮੋਰਚਾ, ਉਸ ਰਾਤ ਇਹ ਸੀ ਕਿ ਪੂਰੇ ਦਾ ਪੂਰਾ ਮੋਰਚਾ ਤੁਸੀਂ ਖਤਮ ਕਰਨਾ ਆ ਤੇ ਇਹ ਰਾਹ ਜਿਹੜਾ ਹੈਗਾ ਉਹ ਚਾਲੂ ਕਰਨਾ ਆ। ਤਾਂ ਕੀ ਸੀ ਕਿ ਵੱਡਾ ਰੋੜਾ ਟਰਾਲੀਆਂ ਖੜੀਆਂ ਸੀ, ਤਾਂ ਟਰਾਲੀਆਂ ਹੁਣ ਕਿਵੇਂ ਹਟਾਈਆਂ ਜਾਣ? ਟਰਾਲੀਆਂ ਹਟਾਈਆਂ ਜਾਣ ਟਰੈਕਟਰਾਂ ਦੇ ਨਾਲ। ਉਹ ਟਰੈਕਟਰ ਨੂੰ ਕਿੱਥੋਂ ਮੰਗਾਏ ਗਏ, ਕਿਹੜੇ ਪਿੰਡਾਂ ਤੋਂ, ਕਿਹੜੇ ਸ਼ਹਿਰਾਂ ਤੋਂ, ਨਗਰ ਕੌਂਸਲ ਕਿੱਥੋਂ ਮੰਗਵਾਏ ਗਏ? ਵੱਡੀ ਗੱਲ ਇਹ ਵੀ ਰਹੀ ਨਾ ਕਿ ਟਰੈਕਟਰਾਂ ਦੇ ਉੱਪਰ ਜਿਹੜੇ ਉਹਨਾਂ ਦੇ ਡਰਾਈਵਰ ਬੈਠੇ ਸੀ, ਉਹਨਾਂ ਚੋਂ ਬਹੁਤੇ ਡਰਾਈਵਰਾਂ ਦੇ ਮੂੰਹ ਬੰਨੇ ਹੋਏ ਸੀ। ਇੱਕ ਤਾਂ ਰਾਤ ਦਾ ਵੇਲਾ ਹੈ, ਜੇਕਰ ਕੋਈ ਵੀ ਕਿਸਾਨ ਆਪਦਾ ਮੈਨੂੰ ਲੱਗਦਾ ਟਰਾਲੀ ਉੱਥੋਂ ਲੈ ਕੇ ਜਾਊਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਮੂੰਹ ਬੰਨੂਗਾ, ਉਹ ਵੀ ਰਾਤ ਦੇ ਵੇਲੇ ਦੇ ਵਿੱਚ। ਤਾਂ ਮਤਲਬ ਰਾਤ ਦੇ ਸਮੇਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਸ਼ੱਕ ਸੀ ਵੀ ਸਾਡੀ ਕੋਈ ਤਸਵੀਰ ਨਾ ਖਿੱਚੀ ਜਾਵੇ, ਸਾਡੀ ਕੋਈ ਵੀਡੀਓ ਨਾ ਬਣ ਜੇ, ਤੇ ਉਹ ਟਰਾਲੀ ਨੂੰ ਖਿੱਚਦੇ ਸੀ। ਉਸ ਤੋਂ ਬਾਅਦ ਅੱਗੇ ਜਾ ਕੇ ਇੱਕ ਖਾਲੀ ਜਗ੍ਹਾ, ਇੱਕ ਖਾਲੀ ਜਗ੍ਹਾ ਸੀ, ਉਹ ਖਾਲੀ ਜਗ੍ਹਾ ਦੇ ਵਿੱਚ ਲਿਆ ਕੇ ਟਰਾਲੀਆਂ ਜਿਹੜੀਆਂ ਉਹ ਲਾਈਆਂ ਜਾਂਦੀਆਂ ਸੀ। ਮਤਲਬ ਅਸੀਂ ਜਿੰਨੀਆਂ ਕਿ ਦੇਖੀਆਂ, ਹੋ ਸਕਦਾ ਉਹਦੇ ਚੋਂ ਬਹੁਤੀਆਂ ਟਰਾਲੀਆਂ ਆਸੇ-ਪਾਸੇ ਵੀ ਲਿਜਾਈਆਂ ਗਈਆਂ ਹੋਣ, ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂ ਹੁਣ ਤੱਕ ਇਲਜ਼ਾਮ ਲਾਉਂਦੇ ਨੇ, ਜਿਸ ਤਰ੍ਹਾਂ ਦੇ ਨਾਲ ਇਹ ਇਲਜ਼ਾਮ ਲਾਉਂਦੇ ਨੇ, ਪਰ ਕੁਝ ਟਰਾਲੀਆਂ ਉਹ ਜਿਹੜਾ ਖਾਲੀ ਜਗ੍ਹਾ ਸੀ ਉੱਥੇ ਵੀ ਖੜਾਈਆਂ ਗਈਆਂ ਉੱਥੋਂ ਲਿਜਾ ਕੇ। ਪਰ ਉਹ ਲਿਜਾਣ ਦੇ ਹਾਲਾਤ ਕੀ ਸੀ? ਲਿਜਾਣ ਦੇ ਹਾਲਾਤ ਇਹ ਸੀ ਕਿ ਜਿਹੜੀ ਟਰਾਲੀ ਨੂੰ ਜਿਸ ਤਰ੍ਹਾਂ ਦੇ ਨਾਲ ਖਿੱਚੀ ਗਈ ਜਾਂਦੀ ਆ ਤੇ ਫਿਰ ਜਾਣ ਦੇ, ਡਹੀ ਥੱਲੇ ਆ ਡਹੀ ਉੱਤੇ ਆ, ਮਤਲਬ ਜਿਸ ਤਰ੍ਹਾਂ ਦੇ ਨਾਲ ਜਿਵੇਂ ਵੀ ਜਾਂਦੀ ਆ ਉਵੇਂ ਜਾਣ ਦੇ, ਤਾਂ ਉਹ ਉਸ ਤਰ੍ਹਾਂ ਦੇ ਨਾਲ ਉੱਥੇ ਟਰਾਲੀਆਂ ਜਿਹੜੀਆਂ ਉਹ ਸਾਰੀਆਂ ਇਕੱਠੀਆਂ ਗਈਆਂ ਕੀਤੀਆਂ ਗਈਆਂ। ਹੁਣ ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਕਿਹਾ ਗਿਆ ਕਿ ਭਾਈ ਟਰੈਕਟਰ ਟਰਾਲੀਆਂ ਤੁਹਾਡੀਆਂ ਸੇਫ ਨੇ, ਜਿਹੜੇ ਪੁਲਿਸ ਪ੍ਰਸ਼ਾਸਨ ਦੀ ਵਰਡਿੰਗ ਸੀ, ਟਰੈਕਟਰ ਟਰਾਲੀਆਂ ਤੁਹਾਡੀਆਂ ਸਾਰੀਆਂ ਸੇਫ ਨੇ, ਆਓਗੇ ਆਪਣਾ ਆਧਾਰ ਕਾਰਡ ਦਿਖਾਓਗੇ, ਆਧਾਰ ਕਾਰਡ ਦਿਖਾਉਣ ਤੋਂ ਬਾਅਦ ਜਿਹੜੀਆਂ ਉਹ ਟਰੈਕਟਰ ਟਰਾਲੀਆਂ ਦਿੱਤੀਆਂ ਜਾਣਗੀਆਂ। ਹੁਣ ਕਿੰਨੇ ਕਿਸਾਨਾਂ ਨੂੰ ਜਿਹੜੇ ਨੇ ਆਧਾਰ ਕਾਰਡ ਦਿਖਾਉਣ ਤੋਂ ਬਾਅਦ ਟਰੈਕਟਰ ਟਰਾਲੀਆਂ ਮਿਲੀਆਂ, ਨਹੀਂ ਮਿਲੀਆਂ, ਇਹਦੀ ਇੱਕ ਜਾਣਕਾਰੀ ਜਿਹੜੀ ਆ ਉਹ ਕਿਸਾਨ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਵੀ ਦਿੰਦੇ ਨੇ। ਜੇਕਰ ਹਰ ਕਿਸਾਨ ਨੂੰ ਜਿਹਦੀ ਉੱਥੇ ਟਰੈਕਟਰ ਟਰਾਲੇ ਜਿਹਦੀ ਉੱਥੇ ਟਰਾਲੀਆਂ ਸੀਗੀਆਂ, ਜੇਕਰ ਉਹਨਾਂ ਨੂੰ ਆਧਾਰ ਕਾਰਡ ਦਿਖਾ ਕੇ ਉਹਨਾਂ ਦੀਆਂ ਟਰਾਲੀਆਂ ਦਿੱਤੀਆਂ ਹੁੰਦੀਆਂ, ਤਾਂ ਫਿਰ ਜਿਹੜੀਆਂ ਸੋਲਾਂ, ਸਤਾਰਾਂ, ਅਠਾਰਾਂ ਟਰਾਲੀਆਂ ਗੁੰਮ ਹੋਣ ਦੀ ਗੱਲ ਕਿਸਾਨ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਕਰਦੇ ਨੇ, ਫਿਰ ਉਹ ਕਿਹੜੀਆਂ ਟਰਾਲੀਆਂ ਨੇ ਭਾਈ? ਜੇ ਤੁਸੀਂ ਵਾਕਿਆ ਦੇ ਵਿੱਚ ਆਪਦੇ ਕਹੇ ਅਨੁਸਾਰ ਆਧਾਰ ਕਾਰਡ ਦਿਖਾ ਕੇ ਜਿਹੜੀਆਂ ਨੇ ਟਰਾਲੀਆਂ ਤੇ ਮਤਲਬ ਉੱਥੇ ਕੁਛ ਨਾ ਕੁਛ ਗੜਬੜੀ ਤਾਂ ਹੋਈ ਆ। ਹੁਣ ਉਹ ਗੜਬੜੀ ਕਿਹਦੇ ਵੱਲੋਂ ਕੀਤੀ ਗਈ? ਉਸ ਤੋਂ ਬਾਅਦ ਸਵਾਲ ਖੜੇ ਹੋਣ ਲੱਗੇ ਜਦੋਂ ਟਰਾਲੀ ਚੋਰ ਦੇ ਨਾਅਰੇ ਲੱਗਣ ਲੱਗੇ, ਟਰਾਲੀ ਚੋਰ ਕਿਹਾ ਜਾ, ਉਹ ਤਾਂ ਸਵਾਲ ਸੱਤਾ ਧਿਰ ਤੇ ਸੁਭਾਵਿਕ ਤੌਰ ਤੇ ਖੜੇ ਹੋਣੇ ਆ, ਕਿਉਂਕਿ ਫਿਰ ਸੱਤਾ ਧਿਰ ਦੇ ਬਿਆਨ ਕੀ ਆਉਂਦੇ ਨੇ ਕਿ ਇਹਨਾਂ ਨੇ ਰਸਤਾ ਰੋਕਿਆ ਸੀ, ਇਹਨਾਂ ਨੇ ਇਹ ਕੀਤਾ ਸੀ, ਇਹ ਕਿਸਾਨ ਨਹੀਂ, ਉਹ ਨਹੀਂ, ਪਤਾ ਨਹੀਂ ਕੀ ਕੁਛ, ਉਹ ਬਿਆਨ ਸੱਤਾ ਧਿਰ ਦੇ ਆਉਂਦੇ ਨੇ। ਮਤਲਬ ਸੱਤਾ ਧਿਰ ਦਾ ਪੂਰਾ ਜ਼ੋਰ ਸੀ ਕਿ ਕਿਵੇਂ ਨਾ ਕਿਵੇਂ ਉਹ ਮੋਰਚਾ ਹਟਾਇਆ ਜਾਵੇ। ਤਾਂ ਫਿਰ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਉੱਥੇ ਜੋ ਟਰਾਲੀ ਕਿੱਦ ਕੋਈ ਕਿੱਥੇ ਖੜਾਈ ਗਈ, ਕੋਈ ਕਿਹੜੇ ਵਾਹਣ 'ਚ, ਕੋਈ ਕਿੱਧਰ। ਤਾਂ ਇਹ ਫਿਰ ਇਹ ਕਿਵੇਂ ਕਹਿ ਸਕਦੇ ਕਿ ਭਾਈ ਉਹ ਸੱਤਾ ਧਿਰ ਦੀ ਦੇਖ ਰੇਖ ਦੇ ਵਿੱਚ ਨਹੀਂ ਹੋ ਸਕਦੀ, ਮੋਰਚਾ ਹੀ ਸੱਤਾ ਧਿਰ ਨੇ ਉਠਾਇਆ। ਤਾਂ ਉਸ ਤੋਂ ਬਾਅਦ ਫਿਰ ਗੁਰਲਾਲ ਘਨੌਰ ਹੋਰਾਂ ਦਾ ਨਾਂ ਵੀ ਆਉਂਦਾ, ਫਿਰ ਉਹ ਸਪਸ਼ਟੀਕਰਨ ਦਿੰਦੇ ਨੇ, ਬਹੁਤ ਦਿੰਦੇ ਨੇ, ਸ਼ਾਇਦ ਅੱਜ ਤੱਕ ਵੀ ਉਹ ਸਪਸ਼ਟੀਕਰਨ ਹੀ ਦਿੰਦੇ ਹੋਣਗੇ ਇਹਨਾਂ ਮਸਲਿਆਂ ਨੂੰ ਲੈ ਕੇ। ਤਾਂ ਉਦੋਂ ਤੋਂ ਹੀ ਕਿਸਾਨ ਆਗੂਆਂ ਨੇ ਵੱਡੇ ਸਵਾਲ ਇਹ ਖੜੇ ਕਰਨੇ ਸ਼ੁਰੂ ਕਰਤੇ ਸੀ ਕਿ ਟਰਾਲੀਆਂ ਅੱਜ ਮਿਲ ਜਾਣ, ਟਰਾਲੀਆਂ ਕੱਲ੍ਹ ਨੂੰ ਮਿਲ ਜਾਣ, ਟਰਾਲੀਆਂ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਘਰਾਂ ਤੋਂ ਹੀ ਮਿਲਣਗੀਆਂ। ਤੇ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਕੁਝ ਟਰਾਲੀਆਂ ਮਿਲਣੀਆਂ ਸ਼ੁਰੂ ਹੋਈਆਂ ਤਾਂ ਉਹ ਵੀ ਫਿਰ ਸਾਰੀ ਚੀਜ਼ ਜਿਹੜੀ ਹੈਗੀ ਜੱਗ ਜੱਗ ਜ਼ਾਹਰ ਆ। ਉਸੇ ਕੜੀ ਦੇ ਤਹਿਤ ਇਸ ਜੋ ਨਾਭੇ ਵਾਲੀਆਂ ਟਰਾਲੀਆਂ ਜੋ ਰਾਤ ਮਿਲੀਆਂ ਨੇ, ਤਾਂ ਉਹਦੇ ਤੇ ਵੀ ਕਿਸਾਨਾਂ ਨੇ ਆਪਦੇ ਬੰਦੇ ਲਾਏ ਹੋਏ ਸੀ ਕਿ ਭਾਈ ਇਹਦੀ ਨਿਗਾਹਦਾਨੀ ਰੱਖੋ। ਉਹਨਾਂ ਦੇ ਵੱਲੋਂ ਨਿਗਾਹਦਾਨੀ ਰੱਖੀ ਗਈ ਤੇ ਟਰੱਕ ਟਰਾਲੀਆਂ ਭਾਈ ਨਾਭੇ ਦੇ ਵਿੱਚ ਪਹੁੰਚੀਆਂ। ਹੁਣ ਨਾਭੇ ਦੇ ਵਿੱਚੋਂ ਟਰਾਲੀ ਮਿਲਦੀ ਕਿੱਥੋਂ? ਟਰਾਲੀ ਮਿਲਦੀ ਜਿਹੜੀ ਇਹ ਟਰਾਲੀ ਮਿਲ ਟਰਾਲੀਆਂ ਮਿਲਦੀਆਂ ਨੇ, ਸਮਾਨ ਟਰਾਲੀਆਂ ਦਾ ਮਿਲਦਾ, ਅਸਲ ਪੂਰੀ ਟਰਾਲੀ ਤਾਂ ਨਹੀਂ ਮਿਲੀ, ਟਰਾਲੀਆਂ ਦਾ ਸਮਾਨ ਮਿਲਿਆ। ਉਹ ਕਿੱਥੋਂ ਮਿਲਿਆ? ਉਹ ਇੱਕ ਵਰਕਸ਼ਾਪ ਤੋਂ ਟਰਾਲੀ ਦਾ ਸਮਾਨ ਮਿਲਿਆ। ਹੁਣ ਸਵਾਲ ਕਈਆਂ ਨੇ ਇਹ ਕਰਨਾ ਕਿ ਇਹ ਕਿਵੇਂ ਪਤਾ ਕਿ ਉਹੀ ਟਰਾਲੀਆਂ ਨੇ? ਤਾਂ ਭਾਈ ਕਿਸਾਨ ਜਿਹੜੇ ਨੇ ਉਹ ਸਮਝਦਾਰ ਨੇ, ਹੁਣ ਉਹ ਨਹੀਂ ਰਹੇ, ਉਹ ਸਮਝਦਾਰ ਨੇ, ਤਾਂ ਉਹਨਾਂ ਕੋਲੇ ਸਬੂਤ ਦੇ ਤੌਰ ਤੇ ਦੱਸ ਦਿੰਦੇ ਦਾਦੀ ਦਾਤੀ ਹੈ।
ਉਹ ਤਾਂ ਦਾਤੀ ਵੇਖ ਕੇ ਵੀ ਦੱਸ ਦਿੰਦੇ ਵੀ ਇਹ ਸਾਡੀ ਦਾਤੀ ਹੈ।
ਤਾਂ ਉਹਨਾਂ ਦੇ ਕੋਲੇ ਸਬੂਤ ਦੇ ਰੂਪ ਦੇ ਵਿੱਚ ਵੀਡੀਓ, ਫੋਟੋਜ਼ ਉਸ ਟਰਾਲੀ ਦੀਆਂ ਸਨ। ਤੇ ਖਾਸ ਗੱਲ ਕੀ ਰਹੀ, ਜਿਹੜੀ ਟਰਾਲੀ ਇੱਕ ਮਿਲੀ ਆ ਉਹਨਾਂ ਦੇ ਵਿੱਚ ਇੱਕ ਟਰਾਲੀ ਉਹ ਸੀ ਜਿਹਦੇ ਵਿੱਚ ਜਸਵਿੰਦਰ ਸਿੰਘ ਲੌਂਗੋਵਾਲ ਕਿਸਾਨ ਆਗੂ ਜਿਹੜੇ ਨੇ ਤਕਰੀਬਨ ਚਾਰ ਸੌ ਦਿਨ ਕਿਸਾਨੀ ਮੋਰਚੇ 'ਚ ਰਹੇ, ਜਿਹੜੇ ਉਹ ਕਹਿੰਦੇ ਨੇ ਕਿ ਇਹ ਮੇਰਾ ਘਰ ਸੀ। ਹੁਣ ਜਿਹੜੇ ਟਰਾਲੀ ਦੇ ਵਿੱਚ ਅਸੀਂ ਮੈਨੂੰ ਲੱਗਦਾ ਦਸ ਦਿਨ ਜਾਂ ਪੰਜ ਸੱਤ ਦਿਨ ਜੇਕਰ ਕਿਸੇ ਗੁਆਂਢੀ ਦੀ ਟਰਾਲੀ ਸਾਡੇ ਘਰੇ ਆ ਜੇ, ਸਾਨੂੰ ਇੰਨਾ ਕੁ ਪਤਾ ਹੁੰਦਾ ਤਾਂ ਕਿ ਕਿਹੜੇ ਪਾਸੇ ਦਾ ਕਿਹੜਾ ਨਟ ਲੱਗਿਆ ਜਾਂ ਕਿਹੜਾ ਨਟ ਇਹਦਾ ਢਿੱਲਾ ਜਾਂ ਕਿੱਥੇ ਕੀ ਲਿਖਿਆ ਕਿੱਥੇ ਕੀ ਨਹੀਂ ਲਿਖਿਆ, ਤਾਂ ਦੂਰੋਂ ਜਾਂਦੀ ਅਸੀਂ ਪਛਾਣ ਦਿੰਦੇ ਹਾਂ। ਹੁਣ ਜਦੋਂ ਲੌਂਗੋਵਾਲ ਪਿੰਡ ਦੀ ਹੀ ਟਰਾਲੀ ਜਿਹਦੇ ਜਸਵਿੰਦਰ ਸਿੰਘ ਲੌਂਗੋਵਾਲ ਪੈਂਦੇ ਸੀ, ਉਹਨਾਂ ਨੇ ਆਪਦਾ ਘਰ ਬਣਾਇਆ ਸੀ, ਤਾਂ ਉਹ ਕਿਵੇਂ ਨਾ ਪਛਾਣ ਸਕਣਗੇ? ਤਾਂ ਉਹ ਜਦੋਂ ਉਸ ਵਰਕਸ਼ਾਪ ਦੇ ਵਿੱਚ ਜਾਂਦੇ ਨੇ ਤਾਂ ਦੇਖਦੇ ਨੇ ਤੇ ਟਰਾਲੀ ਦੀ ਡਹੀ ਮਿਲਦੀ ਆ। ਫਿਰ ਉਹਨਾਂ ਦੇ ਵੱਲੋਂ ਤਸਵੀਰ ਦੇ ਨਾਲ ਉਹਨੂੰ ਜਦੋਂ ਦੇਖਿਆ ਜਾਂਦਾ ਤਾਂ ਡਹੀ ਮਿਲਦੀ ਆ। ਫਿਰ ਥੋੜ੍ਹਾ ਜਿਹਾ ਅੱਗੇ ਜਾਂਦੇ ਨੇ, ਉਹ ਕਹਿੰਦੇ ਨੇ ਇੱਕ ਖੁੱਲ੍ਹਾ ਜਿਹਾ ਜਗ੍ਹਾ ਹੁੰਦੀ ਹੈ ਜਿੱਥੇ ਚਾਦਰਾਂ ਜਿਹੀਆਂ ਪਾਈਆਂ ਹੁੰਦੀਆਂ, ਘਾਹ ਜਿਹਾ ਹੁੰਦਾ, ਘਾਹ ਦੇ ਵਿੱਚ ਚਾਰ ਟਾਇਰ ਰਿੰਮਾਂ ਸਮੇਤ ਉੱਥੇ ਪਏ ਹੁੰਦੇ ਨੇ। ਜਦੋਂ ਉੱਥੇ ਜਾ ਕੇ ਮਿਲਾਇਆ ਜਾਂਦਾ ਤਾਂ ਉਹ ਫਿਰ ਉਹੀ ਟਰਾਲੀ ਹੁੰਦੀ ਆ ਜਿਹੜੀ ਟਰਾਲੀ ਕਹਿੰਦੇ ਨੇ ਕਿ ਸ਼ੰਭੂ ਬਾਰਡਰ ਤੋਂ ਚੋਰੀ ਹੋਈ, ਚੋਰੀ ਕੀਤੀ ਗਈ, ਜਾਂ ਫਿਰ ਇਹ ਕਹਿ ਲਈਏ ਕਿ ਧੱਕੇ ਦੇ ਨਾਲ ਲਿਆਂਦੀ ਗਈ ਕਿ ਹੁਣ ਕਿਹੜਾ ਕੋਈ ਭਾਈ ਇਹਦਾ ਬਾਬੂ ਹੈਗਾ ਪੁੱਛਣਾ, ਹੁਣ ਸਾਨੂੰ ਕਿਹਨੇ ਪੁੱਛਣਾ, ਤਾਂ ਉਹ ਟਰਾਲੀ ਹੀ ਹੁੰਦੀ ਆ। ਹੁਣ ਵੱਡੀ ਗੱਲ ਇਹ ਆ ਭਾਈ, ਹੁਣ ਟਰਾਲੀਆਂ ਬਣਦੀਆਂ ਹੀ ਵਰਕਸ਼ਾਪ ਤੇ ਆ, ਇਹ ਵੀ ਹੈ, ਪਰ ਵਰਕਸ਼ਾਪ ਤਾਂ ਵਰਕਸ਼ਾਪ ਹੁੰਦੀ ਆ। ਤੁਸੀਂ ਕਦੇ ਦਵਾਈਆਂ ਦੀ ਦੁਕਾਨ ਤੋਂ ਆਲੂ ਲੈਂਦੇ ਵੇਖਿਆ ਕਿਸੇ ਨੂੰ ਜਾਂ ਆਲੂ ਮਿਲਦੇ ਵੇਖਿਆ? ਨਹੀਂ ਵੇਖੇ ਹੋਣੇ। ਤੇ ਆਲੂਆਂ ਵਾਲੀ ਦੁਕਾਨ ਤੋਂ ਕਿਸੇ ਨੂੰ ਜੁੱਤੀਆਂ ਜੋੜੇ ਲੈਂਦੇ ਦੇਖਣ ਨਹੀਂ ਦੇਖਿਆ ਹੋਣਾ। ਦੁਕਾਨ ਤਾਂ ਆਲੂਆਂ ਵਾਲੀ ਦੁਕਾਨ ਆ, ਦੁਕਾਨ ਤਾਂ ਸਟੋਰ ਤਾਂ ਜਿਹੜਾ ਹੈਗਾ ਉਹ ਮੈਡੀਕਲ ਵਾਲਾ ਵੀ ਸਟੋਰ ਆ, ਤਾਂ ਵੈਸਾ ਹੀ ਕੋਈ ਸੀ। ਇਹ ਵਰਕਸ਼ਾਪ ਤਾਂ ਜ਼ਰੂਰ ਸੀ, ਪਰ ਵਰਕਸ਼ਾਪ ਇਹ ਕਿਹਦੀ ਸੀ? ਵਰਕਸ਼ਾਪ ਸੀ ਇਹ ਜਿੱਥੇ ਗੇਟ ਬਣਦੇ ਨੇ। ਫਿਰ ਚਲੋ ਹੋਰ ਵੀ ਮੰਨ ਲੈਂਦੇ ਹਾਂ ਕਿ ਭਾਈ ਇੱਥੇ ਹੋ ਸਕਦਾ ਟਰਾਲੀਆਂ ਬਣਦੀਆਂ ਹੋਣ, ਤੇ ਜੇ ਟਰਾਲੀਆਂ ਬਣਦੀਆਂ ਨੇ ਤਾਂ ਫਿਰ ਟਰਾਲੀਆਂ ਦੀ ਵੱਢ ਟੁੱਕ ਦੇ ਇਕੱਲੇ ਉਹ ਚਾਰ ਟਰਾਲੀਆਂ ਦੇ ਟਾਇਰ ਹੀ ਕਿਉਂ ਮਿਲਦੇ ਨੇ ਜਿਹੜੀਆਂ ਟਰਾਲੀਆਂ ਕਿਸਾਨ ਦਾਅਵਾ ਕਰਦੇ ਨੇ ਕਿ ਇਹ ਸ਼ੰਭੂ ਬਾਰਡਰ ਤੋਂ ਆਈਆਂ ਹੋਈਆਂ ਨੇ? ਹੁਣ ਕਿਸਾਨ ਕਿਸਾਨ ਆਗੂ ਜਸਵਿੰਦਰ ਲੌਂਗੋਵਾਲ ਦਾ ਦਾਅਵਾ ਕੀ, ਉਹ ਕਹਿੰਦੇ ਨੇ ਕਿ ਇਹ ਤਾਂ ਸਾਫ਼ ਤੇ ਸਪਸ਼ਟ ਇੱਕ ਟਰਾਲੀ ਦਾ ਹੋ ਗਿਆ ਕਿ ਲੌਂਗੋਵਾਲ ਦੇ ਪਿੰਡ ਦੀ ਹੀ ਇਹ ਟਰਾਲੀ ਹੈਗੀ ਆ। ਪਰ ਦੂਸਰੀ ਟਰਾਲੀ ਉਹ ਕਹਿੰਦੇ ਉਹਦਾ ਵੀ ਅਸੀਂ ਮਤਲਬ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੇਰਵੇ ਦੇ ਦਾਂਗੇ ਕਿ ਉਹ ਟਰਾਲੀ ਕਿਹੜੇ ਪਿੰਡ ਦੀ ਹੈ। ਪਰ ਉਹ ਕਹਿੰਦੇ ਇਹ ਜ਼ਰੂਰ ਯਕੀਨ ਆ ਕਿ ਇਹ ਟਰਾਲੀਆਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੋਂ ਆਈਆਂ ਗਈਆਂ ਨੇ। ਹੁਣ ਇਹਦੇ ਤਾਰ ਕਿੱਥੇ ਜੁੜਦੇ ਨੇ? ਇਹਦੇ ਤਾਰ ਜੁੜਦੇ ਨੇ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਦੱਸੇ ਜਾਂਦੇ ਨੇ ਪੰਕਜ ਪੱਪੂ ਹੁਰੀ। ਹੁਣ ਕਿਸਾਨ ਆਗੂ ਤਾਰ ਉਹਨਾਂ ਦੇ ਨਾਲ ਜੋੜਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ।
ਫਿਰ ਕੀ ਮੰਨੀਏ ਕਿ ਜਿਵੇਂ ਕਿ ਪਹਿਲਾਂ ਵੀ ਇਹ ਟਰਾਲੀਆਂ ਆਪ ਆਗੂਆਂ ਦੇ ਘਰਾਂ ਚੋਂ ਮਿਲੀਆਂ ਸੀਗੀਆਂ ਜਦੋਂ ਮੋਰਚਾ ਇਹ ਚੁਕਵਾਇਆ ਗਿਆ ਸੀ, ਹੁਣ ਵੀ ਇਹ ਤਾਰ ਆਪ ਆਗੂਆਂ ਦੇ ਨਾਲ ਜੁੜਦੀ ਦਿਖਾਈ ਦੇ ਰਹੀ ਹੈ।
ਹੂੰ ਹੂੰ ਹੂੰ
ਕਿਵੇਂ ਮੰਨੀਏ ਕਿ ਕੜੀ ਦਰ ਕੜੀ ਇਹ ਆਪ ਆਗੂਆਂ ਦੇ ਨਾਲ ਹੀ ਲਿੰਕ ਹੋ ਰਿਹਾ, ਸਾਰੀ ਜੋ ਚੋਰੀ ਹੋਈ ਹੈ ਉਹਨਾਂ ਨਾਲ ਹੀ ਅਟੈਚ ਹੋ ਰਹੀ ਹੈ?
ਦੇਖੋ, ਹਾਲੇ ਇਸ ਚੀਜ਼ ਦੀ ਇਸ ਚੀਜ਼ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਬਾਕੀ ਹੈ, ਹਾਲੇ ਪਰਚਾ ਹੋਣਾ ਬਾਕੀ ਹੈ, ਉਹ ਤਾਂ ਚਲੋ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਪਰ ਹਾਂ, ਇਹ ਜ਼ਰੂਰ ਆ ਜਿਵੇਂ ਕੜੀ ਦਰ ਕੜੀ ਮਿਲ ਰਹੀ ਆ, ਤਾਂ ਜੋ ਕਿਸਾਨਾਂ ਕਿਸਾਨ ਆਗੂ ਨੇ ਸ਼ੁਰੂਆਤ ਦੇ ਵਿੱਚ ਕਿਹਾ ਸੀ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਹਾਂ ਹਾਂ, ਉਹ ਜਿਵੇਂ ਕਿ ਉਦੋਂ ਉਹ ਇਹ ਨਾਰੇ ਉਹ ਲੱਗੇ, ਹੁਣ ਵੀ ਇਹ ਚੀਜ਼ਾਂ ਤੇ ਕੱਲ ਜੇਕਰ ਕੱਲ ਦੀ ਗੱਲ ਕਰਾਂ ਤਾਂ ਕੱਲ ਵੀ ਇਸ ਚੀਜ਼ ਦੇ ਨਾਰੇ ਲੱਗੇ, ਕਿਉਂਕਿ ਉਸ ਵੇਲੇ ਇਹ ਇਹ ਚੀਜ਼ ਤਾਂ ਦੋ ਰਾਏ ਨਹੀਂ ਨਾ ਕਿ ਮੋਰਚਾ ਕਿਹਨਾਂ ਦੇ ਵੱਲੋਂ ਉਠਾਇਆ ਗਿਆ, ਮੋਰਚਾ ਸੱਤਾ ਧਿਰ ਦੇ ਵੱਲੋਂ ਉਠਾਇਆ ਗਿਆ।
ਟੈਗ ਵੀ ਲਾਇਆ ਟਰਾਲੀ ਚੋਰ ਦਾ,
ਉਹ ਟਰੈਕਟਰ ਜਿਨ੍ਹਾਂ ਦੇ ਵੱਲੋਂ ਉਹ ਰਾਹ ਜਿੱਥੇ ਟਰਾਲੀਆਂ ਖੜੀਆਂ ਸੀ ਉਹ ਰਾਹ ਸਾਫ਼ ਕਰਵਾਇਆ ਗਿਆ, ਤਾਂ ਉਹ ਕਿਹਨਾਂ ਦੇ ਵੱਲੋਂ ਕਰਵਾਇਆ ਗਿਆ? ਉਹ ਸੱਤਾ ਧਿਰ ਦੇ ਵੱਲੋਂ ਕਰਵਾਇਆ ਗਿਆ। ਤੇ ਫਿਰ ਉਹ ਲੋਕ ਜਿਨ੍ਹਾਂ ਨੇ ਟਰੈਕਟਰਾਂ ਤੇ ਚੜ੍ਹ ਕੇ ਟਰਾਲੀਆਂ ਪਾਸੇ ਕਰੀਆਂ, ਉਹ ਕਿਹਨਾਂ ਦੇ ਵੱਲੋਂ ਬੁਲਾਏ ਗਏ? ਉਹ ਸੱਤਾ ਧਿਰ ਦੇ ਵੱਲੋਂ ਬੁਲਾਏ ਗਏ। ਹੁਣ ਉਹ ਕੌਣ ਸੀ? ਉਹ ਨਗਰ ਕਿਸੇ ਨਗਰ ਕੌਂਸਲਾਂ ਦੇ ਕੋਈ ਜਿਹੜੇ ਮੁਲਾਜ਼ਮ ਸੀਗੇ, ਨੇੜਲੇ ਤੇੜਲੇ ਪਿੰਡਾਂ ਦੇ ਲੋਕ ਸੀ, ਕੌਣ ਸੀ? ਤੇ ਜੇ ਉਹ ਅਸਲ ਦੇ ਵਿੱਚ ਕਿਸਾਨ ਸੀ ਤਾਂ ਫਿਰ ਉਸ ਦਿਨ ਉਹ ਲੋਕ ਆਪਣੇ ਮੂੰਹਾਂ ਤੇ ਰੁਮਾਲ ਬੰਨ੍ਹ ਕੇ ਟਰਾਲੀਆਂ ਨੂੰ ਘੜੀਸ ਕੇ ਕਿਉਂ ਲਿਜਾ ਕੇ ਵਾਸੇ ਖਾਲੀ ਬਾਣ ਦੇ ਵਿੱਚ ਸਿੱਟ ਰਹੇ ਸੀ? ਇਹ ਵੀ ਵੱਡਾ ਸਵਾਲ ਹੈ। ਤੇ ਮੂੰਹ ਬੰਨਣ ਵਾਲੇ ਇਸ ਗੱਲ ਦੇ ਅਸੀਂ ਸਪਸ਼ਟ ਤੌਰ ਤੇ ਅਸੀਂ ਇਸ ਚੀਜ਼ ਦੇ ਗਵਾਹ ਆ, ਕਿਉਂਕਿ ਅਸੀਂ ਇਹ ਚੀਜ਼ ਆਪਣੇ ਅੱਖੀਂ ਉਸ ਵੇਲੇ ਦੇਖੀ ਆ। ਤਾਂ ਫਿਰ ਹੁਣ ਸੁਭਾਵਿਕ ਤੌਰ ਤੇ ਜੇ ਸਭ ਚੀਜ਼ਾਂ ਦੇ ਵਿੱਚ ਸੱਤਾ ਧਿਰ ਦਾ ਨਾਮ ਆਉਂਦਾ ਤਾਂ ਤਾਰਾਂ ਤਾਂ ਭਾਈ ਫਿਰ ਸੱਤਾ ਧਿਰ ਦੇ ਨਾਲ ਜੁੜਨਗੀਆਂ ਹੀ, ਲੋਕ ਤਾਂ ਫਿਰ ਕਹਿਣਗੇ ਹੀ। ਉਸ ਤੋਂ ਬਾਅਦ ਫਿਰ ਜਿਹੜੀਆਂ ਟਰਾਲੀਆਂ ਮਿਲਦੀਆਂ ਨੇ ਉਹਨਾਂ ਦਾ ਵੀ ਤਾਰਾਂ ਤੁਹਾਡੇ ਨਾਲ ਜੁੜਦੀਆਂ ਨੇ। ਫਿਰ ਹੁਣ ਜੋ ਟਰਾਲੀਆਂ ਦਾ ਸਮਾਨ ਮਿਲਦਾ, ਵੱਢ ਟੁੱਕ ਕਰਕੇ ਟਰਾਲੀਆਂ ਦਾ ਸਮਾਨ ਜੋ ਮਿਲਦਾ, ਉਹ ਵੀ ਭਾਈ ਪੰਕਜ ਪੱਪੂ ਹੋਰਾਂ ਦੇ ਕਹਿੰਦੇ ਨੇੜਲਿਆਂ ਦੀ ਹੋ ਸਕਦਾ, ਉਹਨਾਂ ਦੇ ਕਿਸੇ ਪਰਿਵਾਰ ਦੀ ਵਰਕਸ਼ਾਪ ਆ, ਕਹਿੰਦੇ ਉੱਥੋਂ ਮਿਲਦਾ। ਇਸ ਚੀਜ਼ ਦਾ ਵੀ ਦਾਅਵਾ ਕਿਸਾਨ ਆਗੂ ਕਰਦੇ ਨੇ। ਤੇ ਜਿਹੜੇ ਪੰਕਜ ਪੱਪੂ ਨੇ ਉਹ ਵੀ ਕਹਿੰਦੇ ਆਮ ਆਦਮੀ ਪਾਰਟੀ ਦੇ, ਜਿਵੇਂ ਹੁਣ ਆਖੀਏ ਕਿ ਇੱਕ ਸ਼ਹਿਰਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਿਰਕੱਢ ਆਗੂ, ਸਿਰਕੱਢ ਲੀਡਰ ਹੁੰਦੇ ਨੇ, ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਆਪਣੇ ਭਮੱਕੜ ਵੀ ਕਹਿ ਦਿੰਦੇ ਨੇ, ਤਾਂ ਉਹ ਫਿਰ ਪੰਕਜ ਪੱਪੂ ਵੀ ਕਹਿੰਦੇ ਕਿ ਉਹੀ ਨੇ। ਹੁਣ ਵੱਡੀ ਗੱਲ ਤਾਂ ਇਹ ਹੈ ਕਿ ਭਾਈ ਹਜੇ ਵੀ ਪੰਦਰਾਂ ਸੋਲਾਂ ਟਰਾਲੀਆਂ ਉਹ ਕਹਿੰਦੇ ਨੇ ਕਿ ਬਾਕੀ ਨੇ, ਤੇ ਕਿਸਾਨ ਇਹ ਵੀ ਕਹਿੰਦੇ ਨੇ ਕਿ ਉਹਨਾਂ ਤੇ ਵੀ ਸਾਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅਸੀਂ ਉਹਨਾਂ ਤੇ ਵੀ ਸਾਡੀਆਂ ਨਜ਼ਰਾਂ ਨੇ ਕਿ ਕਿੱਧਰੋਂ ਕਿੱਧਰ ਨੂੰ ਗਈਆਂ। ਹੁਣ ਵੱਡੀ ਗੱਲ ਕੀ ਆ, ਕਿਸਾਨ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜੇਕਰ ਹਾਲੇ ਵੀ ਜਿਸ ਇਨਸਾਨ ਦਾ ਉਹ ਨਾਂ ਲੈਂਦੇ ਨੇ ਪੰਕਜ ਪੱਪੂ ਹੋਰਾਂ ਦਾ, ਜੇ ਉਹ ਕਹਿੰਦੇ ਨੇ ਕਿ ਹਾਲੇ ਵੀ ਸਾਨੂੰ ਇਹ ਕਹਿਣਗੇ ਕਿ ਨਹੀਂ ਪੰਕਜ ਪੱਪੂ ਉੱਥੇ ਨਹੀਂ, ਤਾਂ ਕਹਿੰਦੇ ਫਿਰ ਤੁਸੀਂ ਭਾਈ ਇਹਨਾਂ ਦੀਆਂ ਲੋਕੇਸ਼ਨਾਂ ਕਢਵਾ ਲਵੋ ਕਿੱਥੇ ਸੀ। ਉਹ ਕਹਿੰਦੇ ਨੇ ਕਿ ਇੱਕ ਬਲੈਰੋ ਗੱਡੀ ਤੇ ਪੰਕਜ ਪੱਪੂ ਹੋਰੀ ਜਾਂਦੇ ਨੇ ਤੇ ਪੰਕਜ ਪੱਪੂ ਨੇ ਉੱਥੇ ਜਾਣ ਵੇਲੇ ਕਿਹੜੇ-ਕਿਹੜੇ ਢਾਬਿਆਂ ਤੇ ਰੁੱਕ ਕੇ ਖਾਣਾ ਖਾਧਾ, ਕਹਿੰਦੇ ਇੱਥੋਂ ਤੱਕ ਦੇ ਸਬੂਤ ਵੀ ਅਸੀਂ ਦੇ ਦਾਂਗੇ ਜੇ ਇਸ ਤੋਂ ਅੱਗੇ ਹੋਰ ਕੁਝ ਚਾਹੀਦਾ। ਤੇ ਕਹਿੰਦੇ ਨੇ ਕਿ ਨਗਰ ਕੌਂਸਲ ਨਾਭਾ ਦੇ ਦੋ ਟਰੈਕਟਰ, ਪ੍ਰੀਤ ਟਰੈਕਟਰ ਜਿਹੜੇ ਆ ਉਹ ਜਾਂਦੇ ਨੇ, ਉਹਨਾਂ ਦੇ ਮਗਰ ਟਰਾਲੀਆਂ ਪਾਈਆਂ ਜਾਂਦੀਆਂ। ਤਾਂ ਇਹ ਵੱਡੇ ਸਵਾਲ ਕਿਸਾਨ ਆਗੂ ਆਗੂ ਦੇ ਵੱਲੋਂ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਗਏ ਨੇ, ਵੱਡੇ ਇਲਜ਼ਾਮ ਜਿਹੜੇ ਹੈਗੇ ਆ ਉਹ ਲੱਗੇ ਨੇ। ਫਿਰ ਇਹ ਵੀ ਆ ਕਿ ਉਹ ਕਹਿੰਦੇ ਜਦੋਂ ਕੱਲ ਅਸੀਂ ਵਰਕਸ਼ਾਪ ਖੁਲਾਈ ਸਾਨੂੰ ਪਤਾ ਲੱਗਦਾ ਤਾਂ ਅਸੀਂ ਭਾਰੀ ਗਿਣਤੀ ਦੇ ਵਿੱਚ ਆਉਣੇ ਆ, ਤੇ ਤੁਹਾਨੂੰ ਪਤਾ ਲੱਗਦਾ ਤਾਂ ਅਸੀਂ ਵਰਕਸ਼ਾਪ ਖੁਲਵਾਉਣੇ ਆ, ਤਾਂ ਜੋ ਵਰਕਸ਼ਾਪ ਖੋਲ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਵਰਕਸ਼ਾਪ ਖੁਲਵਾਈ ਜਾਂਦੀ ਹੈ ਤੇ ਉੱਥੇ ਜਾ ਕੇ ਫਿਰ ਜਦੋਂ ਕੱਲੀ ਕੱਲੀ ਚੀਜ਼ ਮਿਲਾਈ ਜਾਂਦੀ ਆ ਤੇ ਫਿਰ ਬਰਾਮਦ ਕੀਤੀ ਜਾਂਦੀ ਆ। ਫਿਰ ਉਹ ਕਹਿੰਦੇ ਕਿ ਅਸੀਂ ਭਾਈ ਇਹ ਵੀ ਪੁਲਿਸ ਨੂੰ ਨੋਟ ਕਰਵਾਇਆ ਕਿ ਸਾਨੂੰ ਇਸ ਚੀਜ਼ ਦੀ ਰਿਪੋਰਟ ਦਿੱਤੀ ਜਾਵੇ ਕਿਹੜੀ ਕਿਹੜੀ ਚੀਜ਼ ਤੁਸੀਂ ਇੱਥੋਂ ਜਿਹੜੀ ਹੈਗੀ ਬਰਾਮਦ ਕੀਤੀ ਆ। ਤਾਂ ਦੋ ਟਰਾਲੀਆਂ ਦਾ ਸਮਾਨ ਜਿਹੜਾ ਹੈਗਾ ਉਹ ਬਰਾਮਦ। ਪਰ ਵੱਡੀ ਗੱਲ ਇਹ ਆ ਕਿ ਹੁਣ ਜੇ ਸੱਤਾ ਧਿਰ ਦੇ ਨਾਲ ਭਾਈ ਟਰਾਲੀ ਚੋਰ ਵਾਲੇ ਲਿੰਕ ਸੱਤਾ ਧਿਰ ਦੇ ਨਾਲ ਜੁੜਨ ਲੱਗਣਗੇ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਸੱਤਾ ਧਿਰ ਦੇ ਲਈ ਤਾਂ ਇਦੋਂ ਸ਼ਰਮਨਾਕ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੋ ਸਕਦੀ। ਹੁਣ ਵੱਡੀ ਗੱਲ ਇਹ ਵੀ ਹੈ ਨਾ ਕਿ ਮੈਨੂੰ ਲੱਗਦਾ ਯਾਰ ਇਹਦੇ ਤੇ ਸੱਤਾ ਧਿਰ ਨੂੰ ਆਪਣਾ ਸੰਪੂਰਨ ਰੂਪ ਦੇ ਵਿੱਚ ਸਪਸ਼ਟੀਕਰਨ ਦੇਣਾ ਚਾਹੀਦਾ ਹੈ, ਸੰਪੂਰਨ ਰੂਪ ਦੇ ਵਿੱਚ ਤੇ ਨਿਰਪੱਖ ਤੌਰ ਤੇ ਜਾਂਚ। ਹਾਲਾਂਕਿ ਬੋਲਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਪ੍ਰਸ਼ਾਸਨ ਨੇ ਬਹੁਤ ਵਾਰੀ ਕਹਿਤਾ।
ਮੋਰਚਾ ਖਤਮ ਕਰਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਆਇਆ ਸੀ ਕਿ ਮੋਰਚਾ ਤਾਂ ਪਿਆਰ ਦੇ ਨਾਲ ਚੁਕਵਾਇਆ ਗਿਆ, ਕਿਸਾਨਾਂ ਨੂੰ ਆਰਾਮਦੇਹੀ ਦੇ ਨਾਲ ਬੱਸਾਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਛੱਡਿਆ ਗਿਆ, ਕਿਸਾਨਾਂ ਦਾ ਸਮਾਨ ਉਹਨਾਂ ਦੇ ਘਰੇ ਪਹੁੰਚਾ ਦਿੱਤਾ ਗਿਆ। ਇਹ ਵੀ ਬਿਆਨ ਮੁੱਖ ਮੰਤਰੀ ਸਾਹਿਬ ਦੇ ਆਏ ਸਨ।
ਚਲੋ ਕਿਸਾਨਾਂ ਨੂੰ ਕਿਹੜੇ ਬੱਸਾਂ ਦੇ ਵਿੱਚ ਬਿਠਾਇਆ ਗਿਆ ਉਹਦੇ ਤਾਂ ਅਸੀਂ ਗਵਾਹ, ਤੇ ਕਿੰਨੇ ਕੁ ਪਿਆਰ ਦੇ ਨਾਲ ਬਿਠਾਇਆ ਗਿਆ ਉਹਦੇ ਵੀ ਅਸੀਂ ਗਵਾਹ ਹਾਂ, ਅਸੀਂ ਉਸ ਦਿਨ ਕਵਰ ਕੀਤਾ। ਤੇ ਉਸ ਤੋਂ ਬਾਅਦ ਕਿਸਾਨ ਕਿਵੇਂ ਆਪਦੇ ਸਿਰ ਦੇ ਉੱਪਰ ਆਪਦੇ ਜਿੰਨੇ ਕੁ ਉਹਨਾਂ ਨੂੰ ਝੋਲੇ 'ਚ ਜਿੰਨਾ ਕੁ ਸਮਾਨ ਪਿਆ ਉਹ ਕਿਵੇਂ ਆਪਦੇ ਸਿਰ ਦੇ ਉੱਪਰ ਚੱਕ ਕੇ ਰਾਤ ਦੇ ਤੁਰੇ ਹੋਏ ਸਵੇਰ ਦੇ ਸਵੇਰ ਤੱਕ ਕਿਵੇਂ ਬੱਸਾਂ ਦੀ ਉਡੀਕ ਕਰਦੇ ਕਰਦੇ ਬੱਸ ਸਟੈਂਡਾਂ ਤੱਕ ਪਹੁੰਚਦੇ ਨੇ, ਉਹਦੇ ਵੀ ਅਸੀਂ ਚਸ਼ਮਦੀਦ ਗਵਾਹ। ਮੈਨੂੰ ਲੱਗਦਾ ਇਹ ਤੇ ਬਹੁਤਾ ਬੋਲਣ ਦੀ ਸਾਨੂੰ ਜ਼ਰੂਰਤ ਨਹੀਂ ਕਿ ਕਿੰਨੇ ਕੁ ਪਿਆਰ ਦੇ ਨਾਲ ਕਿਸਾਨਾਂ ਦਾ ਮੋਰਚਾ ਉਠਾਇਆ ਗਿਆ ਤੇ ਕਿੰਨੇ ਕੁ ਪਿਆਰ ਦੇ ਨਾਲ ਕਿਸਾਨਾਂ ਨੂੰ ਉਸ ਦਿਨ ਗੱਡੀਆਂ ਦੇ ਵਿੱਚ ਤੁਹਾਡੀਆਂ ਬੱਸਾਂ ਦੇ ਵਿੱਚ ਤੁਸੀਂ ਬਿਠਾ ਕੇ ਲਗੇ ਤੇ ਕਿਹੜੀਆਂ ਬੱਸਾਂ ਸੀ, ਕਿਹੜੀਆਂ ਗੱਡੀਆਂ ਸੀ, ਕਿਹੜੇ ਦਬਕੇ ਕੈਸੇ ਦਬਕੇ ਪੁਲਿਸ ਨੇ ਮਾਰੇ, ਉਸ ਚੀਜ਼ ਉਹ ਚੀਜ਼ ਵੀ ਸਾਨੂੰ ਚੰਗੀ ਤਰ੍ਹਾਂ ਪਤਾ, ਉਹਦੇ ਵੀ ਅਸੀਂ ਗਵਾਹ ਅਸੀਂ ਦੇਖਿਆ, ਉਹ ਚੀਜ਼ ਸੁਣੀ ਆ ਆਪਦੇ ਕੰਨੀ, ਉਹ ਵੀ ਮੈਨੂੰ ਲੱਗਦਾ ਸ਼ਾਇਦ ਦੱਸਣ ਦੀ ਉੱਥੇ ਜ਼ਰੂਰਤ ਨਹੀਂ ਆ। ਪਰ ਮੁੱਖ ਗੱਲ ਤਾਂ ਇਹ ਹੈ ਨਾ ਕਿ ਅਸਲੀ ਜੇ ਸਪਸ਼ਟ ਤੌਰ ਤੇ ਇਸ ਚੀਜ਼ ਦੀ ਜਾਂਚ ਹੋਵੇ। ਹੁਣ ਇਹ ਤਾਂ ਆਪਣੀ ਇਹ ਤਾਂ ਨਹੀਂ ਨਾ ਮਤਲਬ ਕਿਹਾ ਜਾਂਦਾ ਕਿ ਯਾਰ ਇਹ ਉਹ ਉਹਨੇ ਚੱਕ ਲਈਆਂ ਜਾਂ ਉਹਨੇ ਚੱਕ ਲਈਆਂ, ਯਾਰ ਜਿਹੜਾ ਤੁਹਾਡੇ 'ਚ ਦੋਸ਼ੀ ਆ, ਤੁਸੀਂ ਤਾਂ ਇਹੀ ਕਹਿੰਦੇ ਹੋ ਨਾ ਕਿ ਅਸੀਂ ਯਾਰ ਨਿਰਪੱਖ ਤੌਰ ਤੇ ਇਹ ਕਹਿ ਦੋ ਕਿ ਨਿਰਪੱਖ ਤੌਰ ਤੇ ਜਾਂਚ ਹੋਵੇ, ਜਿਹੜਾ ਤੁਹਾਡੇ 'ਚ ਦੋਸ਼ੀ ਆ ਯਾਰ ਤੁਹਾਡਾ ਆਪਣਾ ਆ, ਬਗਾਨਾ ਆ, ਕਿਸੇ ਹੋਰ ਪਾਰਟੀ ਦਾ ਆ? ਮਤਲਬ ਜੇ ਕਿਸੇ ਦੇ ਘਰੋਂ ਕਿਸੇ ਕਿਸਾਨ ਦੀ ਟਰੱਕ ਟਰਾਲੀ ਜਿਹੜੀ ਹੈਗੀ ਉਹ ਮਿਲਦੀ ਆ, ਟਰਾਲੀ ਦਾ ਸਮਾਨ ਮਿਲਦਾ, ਤਾਂ ਉਹਦੇ ਤੱਕ ਪਹੁੰਚਿਆ ਕਿਵੇਂ, ਉਹ ਕਿਹੜੀ ਕੜੀ ਜਿਹੜੀ ਹੈਗੀ ਉਹ ਜੁੜਦੀ, ਉਹਦੀ ਤਾਂ ਸਪਸ਼ਟ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ ਨਾ। ਤਾਂ ਫਿਰ ਉਹ ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿਉਂ ਨਹੀਂ ਕਰਦੇ? ਕਿਉਂ ਯਾਰ ਟਰ- ਟਰਾਲੀ ਚੋਰ ਦੇ ਟੈਗ ਲਵਾਈ ਜਾਂਦੇ ਹੋ? ਕਿਉਂ ਵਾਰੀ ਵਾਰੀ ਇਹ ਨ- ਜਦੋਂ ਇੱਕ ਅੱਧੀ ਟਰਾਲੀ ਮਿਲਦੀ ਹੈ ਫਿਰ ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਹੁੰਦੀ ਹੈ, ਫਿਰ ਕਿਸਾਨ ਦੇ ਵੱਲੋਂ ਨਾਅਰੇਬਾਜ਼ੀ ਹੁੰਦੀ ਹੈ? ਤਾਂ ਭਾਈ ਇਹ ਵੱਡੇ ਸਵਾਲ ਨੇ ਸੱਤਾ ਧਿਰ ਦੇ ਉੱਪਰ। ਹਾਲਾਂਕਿ ਹਲੇ ਹੋਰ ਵੀ ਟਰਾਲੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਫਿਰ ਖੈਰ ਫਿਰ ਇਹਨਾਂ ਟਰਾਲੀਆਂ ਤੇ ਜੋ ਟਰਾਲੀਆਂ ਮਿਲੀਆਂ ਇਹਨਾਂ ਤੇ ਵੱਡੀ ਪ੍ਰੈਸ ਕਾਨਫਰੰਸ ਵੀ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਥੇਬੰਦੀ ਜਿਹੜੀ ਹੈਗੀ ਉਹ ਸੋਮਵਾਰ ਤੱਕ ਹੋ ਸਕਦਾ ਕਿ ਜੋ ਕਰਨ। ਹੋਰ ਵੀ ਉਹ ਕਹਿੰਦੇ ਨੇ ਕਿ ਵੱਡੇ ਖੁਲਾਸੇ, ਉਹ ਕਹਿੰਦੇ ਨੇ ਕਿ ਹਾਲੇ ਜਿਹੜੇ ਸਵਾਲ ਖੜੇ ਹੁੰਦੇ ਨੇ ਨਾ ਉਹ ਵੀ ਅਸੀਂ ਵੱਡੇ ਖੁਲਾਸੇ ਕਰਾਂਗੇ, ਸਬੂਤਾਂ ਤਹਿਤ ਜਿਹੜੇ ਹੈਗੇ ਆ ਉਹ ਕਰਾਂਗੇ।